ਗਿਆ ਖਾਲਸਾ ਤੇਰੀ ਹਿੱਕ ਤੇ ਨਿੱਤੇ ਖੁਸ਼ਿਆਰੇ ਚ ਕਰੇਗੀ ਜਾਵੇ ਫਤਿਹ, ਭਾਵੇਂ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਭਾਈ ਜਵਾਨੋ, ਖੱਚ ਕੇ ਜਵਾਬ ਦਿਆ ਕਰੋ ਜਕਾਰੇ ਦਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੇਵਾ ਲੈਣ ਦੇ ਇਹ ਗਰਮਾ ਦੋ ਸਿੰਘ ਬੁੱਢਾ ਲੜਨੇ। ਵਾਹ ਜੀ ਵਾਹ।
ਹਾਂਜੀ, ਬਹੁਤ ਬਹੁਤ ਸਮਾਂ ਹੋ ਗਿਆ, ਜਲਦੀ ਹਰਵੰਸ ਸਿੰਘ ਜੀ, ਥੋੜਾ ਜਲਦੀ, ਠੰਡ ਦਾ ਸਮਾਂ ਹੈ, ਬਹੁਤ ਸਮਾਂ ਹੋ ਚੁੱਕਿਆ ਹੈ, ਜਲਦੀ ਗੇਮ ਨੂੰ ਸ਼ੁਰੂ ਲਾਓ।
ਉਹ ਹੱਥ ਬੰਨ ਸੰਗਲਾਂ ਦੇ ਗਾਨੇ, ਹੱਥੀਂ ਮੌਤ ਖਰੀਦੀ ਦੀ, ਉਹ ਦੇ ਅੰਮ੍ਰਿਤ ਦੀ ਗੁੜ ਦੀ ਚਾੜੀ ਪਾਨ ਸ਼ਹੀਦੀ ਦੀ, ਬੰਦ ਬੰਦ ਕਟਵਾਇਆ ਖੜ ਕੇ ਵਿੱਚ ਬਾਜ਼ਾਰਾਂ ਦੇ, ਪੰਥ ਖਾਲਸਾ ਪਲੇ ਸਾਵੇਂ ਤਲਵਾਰਾਂ ਦੇ ਗੱਜ ਗੱਜ ਕਰੇ ਜਾਵੇ, ਨਿਹਾਲ ਹੋ ਜਾਵੇ। ਚੱਲਦੇ ਵੀ ਚੱਕਰਵਰਤੀ ਬੰਦਾ ਤਖਤ ਪਟਾ ਤਲ।
ਸਵਾ ਜਨਮੇ ਗਰਮਾ ਬਹੁਤ ਰੋਕ ਕੇ ਖੇਡੋ ਗੇਮ ਬਾਈ। ਕਹਿੰਦਾ ਬੰਦ ਸੰਗਲਾਂ ਦੇ ਗਾਨੇ, ਹੱਥੀਂ ਮੌਤ ਖਰੀਦੀ ਦੀ, ਆਹ ਦੇ ਅੰਮ੍ਰਿਤ ਦੀ ਕੁੜਤੀ ਚਾੜੀ ਪਾਣ ਸ਼ਹੀਦੀ ਦੀ, ਬੰਦ ਬੰਦ ਕਟਵਾਏ ਖੜ ਖੜ ਵਿੱਚ ਬਾਜ਼ਾਰਾਂ ਦੇ, ਪੰਥ ਖਾਲਸਾ ਪਲਿਆ ਸ਼ਾਮੇ ਤਲਵਾਰਾਂ ਦੇ। ਸ਼ਾਵਾ ਜਵਾਨਾਂ ਦੇ। ਔਰ ਬਾਬਾ ਜੀ, ਗੇਮ ਕਰਨ ਦੀ ਤਿਆਰੀ ਕਰੋ। ਮਹਿਰ ਸਿੰਘ ਮਲਟੀਆਂ ਪਕਾ ਦੇ ਠੀਕ ਹੈ ਬਾਈ। ਉਹ ਤਲਵਾਰਾਂ ਤਿੰਨ ਢਾਲਾਂ ਤੇ ਬਾਹਰ ਰੋਕਣੇ, ਦੋ ਤਲਵਾਰਾਂ ਦੋ ਢਾਲਾਂ, ਸਭ ਤੋਂ ਤਕੜੀ ਫੌਜ ਇਹ ਸਿੰਘ ਵਸਾ ਰਹੇ ਆ। ਛੋਟੇ ਵੀ ਬੱਚਿਆਂ ਨੂੰ ਫੇਰ ਸਾਰੇ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਹਰੀ ਹਰੀ ਬੂਟੀ ਕਿਆ ਹੈ, ਬਾਬੇ ਨਾਨਕ ਦਾ ਵਿਆਹ ਹੈ। ਹਰੀ ਹਰੀ ਬੂਟੀ ਕਿਆ ਹੈ, ਬਾਬੇ ਨਾਨਕ ਦਾ ਵਿਆਹ ਹੈ। ਹਰੀ ਹਰੀ ਬੂਟੀ ਖਾਵਾਂਗੇ, ਸਿੱਧੇ ਆਨੰਦਪੁਰ ਨੂੰ ਜਾਵਾਂਗੇ। ਆਨੰਦਪੁਰ ਦਾ ਪੁਜਾਰੀ ਲੱਗੇ ਦੁੱਖ ਨਾ ਬਿਮਾਰੀ। ਮੁਹੰਮਦ ਸਾਹਿਬ ਦੀਆਂ ਜਾਈਆਂ ਨਾ ਰਸਤਾ ਲੈ ਕੇ ਆਈਆਂ, ਸਿੰਘਾਂ ਮਾਰ ਸਲੇਤਰ ਭਜਾਈਆਂ। ਬੁੜੂ ਬੁੜੂ ਤੇਰੀ ਮੱਤ ਨੂੰ, ਵਗਦਾ ਫਿਰੇ ਜਗਤ ਨੂੰ, ਗੂਠਾ ਤੇਰੇ ਹੱਥ ਨੂੰ। ਆਹ ਗੁਰੂ ਘਰ ਦਾ ਦੋਖੀ, ਉਹਦੇ ਸਿਰ ਵਿੱਚ ਨਵੀਂ ਧੋਤੀ, ਬਾਰਾਂ ਮਹੀਨੇ ਤੀਹ ਦਿਨ ਥੜੀ ਤੇ ਖੜੋਤੀ, ਨਾ ਪਤਲੀ ਨਾ ਮੋਟੀ। ਖੁਸ਼ੀਆਂ ਦੇ ਕਰੇ ਜਾਵੇ ਫਤਿਹ ਪਾਵੇ, ਨਿਹਾਲ ਜਾਏ। ਸਤਿ ਸ੍ਰੀ ਅਕਾਲ। ਆ ਮਗਰ ਮਗਰ ਪੀ ਤੇਰਾ ਲੱਗਾ ਰਹੇ ਜੀ, ਨਾ ਪੁੱਤ ਨਾ ਧੀ ਤੈਨੂੰ ਕਿਸੇ ਦੀ ਕੀ। ਭਰ ਭਰ ਪੀਤੀਆਂ ਰੱਬ ਨਾਲ ਗੱਲਾਂ ਕੀਤੀਆਂ, ਲੋਕੀ ਕਹਿਣ ਸਿੰਘ ਮਰ ਗਏ, ਜਾਣ ਕੇ ਅੱਖਾਂ ਮੀਚੀਆਂ। ਕਰੇ ਜਾਵੇ, ਨਿਹਾਲ ਜਾਏ। ਸਤਿ ਸ੍ਰੀ ਅਕਾਲ। ਬਾਈ ਗੇਮ ਦੀ ਤਿਆਰੀ ਕਰ ਲਓ।